ਤੇ ਅੱਜ ਕਹਿੰਦੇ ਪਰਾਲੀ ਲੱਦਣ ਆ ਗਏ। ਕਿਉਂ ਕਾਲੀ? ਠੀਕ ਹੈ ਜੀ। ਤੇ ਮੁੰਡੇ ਬਾਬਿਓ ਕਹਿੰਦੇ ਰੱਸੀਆਂ ਪਾਉਣ ਲੱਗ ਗਏ ਮੁੰਡੇ। ਲਾਓ ਬਾਬਿਓ, ਆ ਨਵਾਂ ਲਾਤਾ ਕਹਿੰਦੇ ਪੋਸਟਰ ਮੁੰਡਿਆਂ ਨੇ। ਲਓ ਜੀ, ਕਹਿੰਦੇ ਟਰਾਲਾ ਕੱਢਤਾ, ਕਾਲੀ ਚੋਬਰ ਜਾਂਦਾ ਘਰੇ ਤੇ ਲਾਤਾ ਟਰੈਕਟਰ ਉਧਰ। ਕਿਉਂ ਲੱਖੀ? ਕੱਲ੍ਹ ਨੂੰ ਰਹਿ ਗਿਆ ਵਾ ਧੋਣ ਵਾਲਾ ਨਾ ਕੰਮ।
ਧੋਣਾ ਧੋਂਦੇ ਹਲੇ ਨਹੀਂ ਧੋਂਦੇ, ਜਦੋਂ ਇੱਕ ਦੋ ਦਿਨ ਰਹਿ ਗਏ ਉਦੋਂ।
ਬਸ ਠੀਕ ਆ।
ਧੋਤਾ ਫੇਰ ਉਹ ਹੋ ਜੂਗਾ।
ਬਾਕੀ ਓਕੇ ਰਿਪੋਰਟਾਂ।
ਆਇਆ ਪਿਛਲੀ ਵਾਰ ਨਾਲੋਂ ਟਰਾਲਾ ਵੱਡਾ ਹੈ।
ਚੱਲ ਲੋਟ ਆ ਲਈ ਸੀ। ਠੀਕ ਆ, ਤੇ ਲਵਾ ਲਿਆ ਉਹ ਆ, ਲਵਾਈ ਨਹੀਂ ਝੰਡੇ ਵਾਲੀਆਂ ਪਾਈਪਾਂ।
ਤੁਸੀਂ ਨਾਟ ਦੇ ਕੇ ਗਏ ਹੋ, ਜੇਬ ਚ ਪਾ ਕੇ ਨਾਲ ਲੈ ਗਏ।
ਆ ਲਾ ਤਾ ਕਹਿੰਦੇ ਸਲੈਂਸਰ, ਦੇਖਦੇ ਆ ਲਾ ਕੇ ਜੱਚਦਾ ਕਿ ਨਹੀਂ। ਲੱਖੀ, ਬਾਹਰ ਲਾਈਟ ਵੀ ਲਿਆਂਦੀ ਓਏ।
ਲੈ ਆਂਦੀ।
ਹਾਂ।
ਬਹੁਤ ਵਧੀਆ ਗੱਲ ਆ ਬਾਈ।
ਤੇ ਇੱਕ ਹਾਰਨ ਕਿੱਥੇ ਰੱਖਦੇ ਆ? ਦਿਖਾ ਦੇ। ਇੱਕ ਕਹਿੰਦੇ ਹਾਰਨ ਰੂਟਸ ਨਹੀਂ ਤਾਂ ਆਹੀ ਆ।
ਰੂਟਸ ਹੀ ਆ ਬਾਈ।
ਇਹ ਲਿਆਂਦੇ ਕਹਿੰਦੇ ਮੁੰਡੋ ਸੈਂਪਲ। ਕਿੱਦੇ ਕਰਨਾ ਟਰਾਲਾ ਤਿਆਰ? ਹੈਲੋ।
ਹਾਂ ਬਾਈ।
ਕਿੱਦੇ ਕਰਨਾ?
ਇਹ ਕਰ ਦੇਣਗੇ ਬਈ ਕੱਲ ਪਰਸੋਂ ਤਾਈਂ।
ਅੱਛਾ, ਠੀਕ ਆ। ਆਓ ਬਾਬਿਓ, ਕਹਿੰਦੇ ਹੁਣ ਦੂਜਾ ਸਲੈਂਸਰ ਕੱਸਤਾ। ਠੀਕ ਹੈ ਜੀ। ਤੇ ਉਹ ਫਿੱਟ ਨਹੀਂ ਆ ਤੇ ਛੋਟਾ ਸਲੈਂਸਰ ਆ। ਮੁੰਡੇ ਕਹਿੰਦੇ ਇਹ ਕੱਸਣਾ ਤੇ ਆਪਣੀਆਂ ਉਧਰ ਪਾਈਪਾਂ ਕਹਿੰਦੇ ਬਣੀ ਜਾਂਦੀਆਂ ਝੰਡੇ ਵਾਲੀਆਂ, ਠੀਕ ਆ। ਤੇ ਉਧਰੋਂ ਦੀਪ ਬਾਈ ਬਾਹਰ ਲਾਈਟ ਲੈ ਕੇ ਆਉਂਦਾ, ਬਸ ਉਹ ਲਾ ਦੇਣੀ ਆ। ਲਓ ਜੀ, ਕਹਿੰਦੇ ਤੱਤੂ ਸਾਹਿਬ ਵੀ ਆ ਗਏ। ਤੇ ਕਹਿੰਦੇ ਇੱਧਰ ਹੀ ਚੱਲੀ ਜਾਂਦਾ ਕੰਮ। ਮਿਸਤਰੀ ਸਾਹਿਬ ਕਹਿੰਦੇ ਝੰਡੇ ਵਾਲੇ ਪਾਈਪਾਂ ਵਧੀਆ ਬਣਾ ਦੇ ਮਿਸਤਰੀ। ਕਾਲੀ, ਝਾਤੀ ਮਰਵਾ ਦੇ। ਕਹਿੰਦੇ ਇੱਥੇ ਬਾਹਰ ਲਾਈਟ ਲਾਉਣੀ ਆ, ਕੱਢੀ ਜਾਂਦੇ ਆ।
ਅਰੇ ਤੋਲੀ ਸਕੂਟਰੀ ਆ।
ਲਓ ਵੀ ਮੁੰਡੇ, ਹੁਣ ਕਾਲੀ ਵੀ ਕੀ ਰਹਿ ਗਿਆ? ਕਹਿੰਦੇ ਪਾਈਪਾਂ ਨਾਲ, ਕਿਹੜੀਆਂ ਪਾਈਪਾਂ ਰਹੀਆਂ ਝੰਡੇ ਵਾਲੀਆਂ ਓਏ? ਕੱਲ੍ਹ ਨੂੰ 28 ਚ ਕੀ ਆ ਪ੍ਰੋਗਰਾਮ ਹੈ? ਠੀਕ ਆ, ਠੀਕ ਆ। ਭੱਜੇ ਫਿਰਦੇ ਆ ਮੁੰਡੇ, ਕਹਿੰਦੇ ਜੋਰੋ ਜੋਰ ਕੰਮ ਹੋਇਆ ਪਿਆ। ਤੇ ਬਾ ਪਾਈਪਾਂ ਕੱਸ ਕੇ ਇਦੂੰ ਬਾਅਦ ਦੇਖਦੇ ਆ, ਹੁਣ ਆਹ ਹਾਰਨ ਆ, ਇਦੂੰ ਬਾਅਦ ਦੇਖਦੇ ਆ ਕੀ ਬਣਦਾ। ਹਾਂਜੀ ਬਾਬਿਓ, ਤੇ ਅੱਜ ਕਹਿੰਦੇ ਪਰਾਲੀ ਲੱਦਣ ਆ ਗਏ। ਕਿਉਂ ਕਾਲੀ? ਠੀਕ ਹੈ ਜੀ। ਤੇ ਮੁੰਡੇ ਕਹਿੰਦੇ 24 ਤਰੀਕ ਨੂੰ ਤੁਰਨਾ।
ਲਓ, ਅੱਜ ਨਵਾਂ ਚੋਬਰ ਲਿਆਂਦਾ ਦੇਖੋ।
ਮੇਰੀ ਗੱਲ ਸੁਣੋ ਯਾਰ, ਤੁਸੀਂ ਜਵਾਕ ਛੱਡੋ ਨਾ, ਭਾਵੇਂ ਗੱਦੇ ਵਿੱਚ ਦੋ ਸੁੱਟ ਲਿਓ।
ਉਹ ਫਿਰ ਉਸ ਹਿਸਾਬ ਨਾਲ ਕਰ ਲਾਂਗੇ ਇਹਦਾ ਹਿੱਸਾ।
ਆਪਣਾ ਇਹ ਮਗਰ ਲਿਆਇਆ ਸੀ ਕਹਿੰਦੇ ਟਰਾਲਾ ਪਾ ਕੇ, ਤੇ ਉਹ ਜਿਹੜਾ ਦੀਪ ਆ ਟਰੈਕਟਰ ਆ, ਉਹ ਲੋਟ ਹੁੱਡ ਹੱਡ ਜਿਹਾ ਕਰਾਉਣਾ ਸੀ ਲੋਟ ਜਿਹਾ, ਬਾਕੀ ਡੈਕ ਦਾ ਕੰਮ ਕਰਾਉਣਾ ਸੀ ਕਹਿੰਦੇ। ਠੀਕ ਆ ਮੁੰਡਿਓ, ਤੇ ਹੁਣ ਆ ਪਰਾਲੀ ਲੱਦ ਲਈਏ। ਹਾਂਜੀ ਬਾਬਿਓ, ਤੇ ਲਤੜਾਈ ਕਹਿੰਦੇ ਸ਼ੁਰੂ ਕਰਤੀ ਮੁੰਡਿਆਂ ਨੇ। ਲਓ ਜੀ, ਅੱਜ ਨਵਾਂ ਚੋਬਰ ਲਿਆਂਦਾ ਸਹਿਜ।
ਤੂੰ ਵੀ ਨਵੀਂ ਆ, ਮਗਰਲਾ ਮੁੰਡਾ ਵੀ।
ਮਗਰਲਾ।
ਕਾਲੀ ਕਹਿੰਦੇ ਡਰਾਈਵਰ ਬਿਠਾਤਾ ਅੱਜ।
ਚੱਲ ਕੋਈ ਨਾ ਲੱਖੀ, ਲਤੜ ਦੇ ਐਤਕੀਂ ਪੂਰਾ ਵਧੀਆ ਬਣਾ ਦੇ ਮੁੰਡਿਆਂ ਨੂੰ। ਠੀਕ ਆ।
ਮੁੰਡਿਆਂ ਨੂੰ, ਮੁੰਡਿਆਂ ਨੂੰ ਕਿ ਟਰਾਲੇ ਨੂੰ?
ਮੈਂ ਟਰਾਲੀ ਨੂੰ, ਮੁੰਡੇ ਵਧੀਆ ਪੈਣ ਇੱਥੇ। ਹਾਂ। ਉਹ ਚੱਲ। ਲਓ ਜੀ, ਆ ਕਾਲੀ ਚੋਬਰ ਡਰਾਈਵਰ ਸਾਹਿਬ। ਡਰਾਈਵਰ ਸਾਹਿਬ ਹੱਥ ਵਾਲੀ ਰੇਸ ਦਿੰਦਾ ਕਹਿੰਦਾ। ਲਓ ਬਾਬਿਓ, ਕਹਿੰਦੇ ਪਰਾਲੀ ਵੀ ਰਗੜ ਲਈ ਤੇ ਲਤੜਾਈ ਵੀ ਕਰ ਲਈ ਕਹਿੰਦੇ। ਤੇ ਹੁਣ ਚੱਲਦੇ ਆ ਘਰੇ। ਬਾਬਿਓ, ਕਹਿੰਦੇ ਟਰਾਲੀ ਦੇ ਵਾਸਤੇ ਗੱਦੇ ਰੱਖਣ ਲੱਗ ਗਏ ਸੀ ਮੁੰਡੇ। ਚੱਲ ਸਹਿਜ, ਕਰ ਸੇਵਾ। ਕਾਲੀ ਚੋਬਰ ਵਰਗੇ ਦੇਖੋ ਜੀ। ਲਓ ਬਾਬਿਓ, ਕਹਿੰਦੇ ਗੱਦੇ ਰੱਖ ਲਏ ਮੁੰਡਿਆਂ ਨੇ। ਠੀਕ ਆ, ਓਕੇ ਰਿਪੋਰਟਾਂ। ਕਹਿੰਦੇ ਹੁਣ ਘਰੇ ਚੱਲ ਕੇ ਕਰਦੇ ਆ ਕੰਮ ਸਟਾਰਟ ਟਰਾਲੀ ਦਾ। ਲਓ ਬਾਬਿਓ, ਕਹਿੰਦੇ ਪਾਈਪ ਲੰਮੀ ਲੋਟ ਪਾਉਣ ਲੱਗ ਗਏ ਮੁੰਡੇ। ਚੱਲ ਤਾਰਾਂ ਨਾਲ ਬੰਨ੍ਹਾਂਗੇ ਓਏ ਕਾਲੀ। ਆਜੂ, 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 ਵਧੀਆ ਆਜੂ। ਪੂਰਾ ਵੱਡੀ ਆ, ਪੂਰੀ ਵਧੀਆ ਆਜੂ ਓਏ। ਮੂਹਰ ਨੂੰ ਵਧਾ ਕੇ ਰੱਖਾਂਗੇ।
ਨੂੰ ਕਿਉਂ ਵਧਾਉਣੀ ਹੁੰਦੀ ਆ, ਪਿੱਛੇ ਹੁੰਦੇ ਆ ਲੋੜ। ਜਮਾ ਸੈੱਟ ਆ ਯਾਰ। ਮੂਹਰ ਨੂੰ ਕਰ ਲੈ, ਹੋਰ ਕਰ ਲੈ, ਬਾਹਲੀ ਆ ਡਾਲਾ ਦੇਖ।
ਬਾਬਿਓ, ਕਹਿੰਦੇ ਰੱਸੀਆਂ ਪਾਉਣ ਲੱਗ ਗਏ ਮੁੰਡੇ। ਲਓ ਜੀ।
ਬਾਬਾ ਜੀ, ਉਧਰ ਬਾਈ ਤੁਸੀਂ।
ਕਹਿੰਦੇ ਮੁੰਡੇ ਕਹਿੰਦੇ ਪੂਰੇ ਫਿੱਟ ਕਰ ਦੇਣੀ ਆ, ਪਾਈਪ ਪੂਰੀ ਵਧੀਆ ਆ ਗਈ। ਹੋਰ ਜੀ, ਹੋਰ ਜੀ, ਕੀ ਕਹਿਣਾ ਚਾਹੁੰਦੇ ਹੋ ਮੁੰਡਿਆਂ ਬਾਰੇ? ਕੰਮ ਵਧੀਆ ਕਰਦੇ ਆ? ਪੂਰੇ। ਠੀਕ ਹੈ, ਠੀਕ ਹੈ। ਲਓ ਫਿਰ ਮੁੰਡਿਓ, ਕਹਿੰਦੇ ਕੰਮ ਸ਼ੁਰੂ ਕਰਤਾ, ਠੀਕ ਆ। ਤੇ ਜਦੋਂ ਸਾਰੀਆਂ ਰੱਸੀਆਂ ਪੈ ਗਈਆਂ, ਫਿਰ ਤੁਹਾਨੂੰ ਦਿਖਾਵਾਂਗੇ ਕਿਵੇਂ ਲੱਗਦੀ ਹੈ। ਫਿਰ ਤਰਪਾਲਾਂ ਵੀ ਲਿਆਏ, ਉਹ ਪਈਆਂ ਸਾਹਮਣੇ, ਠੀਕ ਆ।
ਹਾਂਜੀ ਬਾਬਿਓ, ਤੇ ਕਹਿੰਦੇ ਮੁੰਡਿਆਂ ਨੇ ਕਰਤਾ ਕੰਮ ਓਕੇ। ਤਰਪਾਲਾਂ ਕਹਿੰਦੇ ਤਿੰਨ ਪਾਤੀਆਂ, ਦੋ ਥੱਲੇ ਤੇ ਉੱਤੇ ਕਾਲੀ। ਕਿਉਂ ਲੱਕੀ?
ਸਟੈਂਡ ਲਿਆਂਦਾ ਹੈ ਵੀਡੀਓ ਬਣਾਉਣ।
ਕਿਉਂ ਲੱਕੀ, ਲੋਟ ਆ?
ਬਾਈ ਆ ਪੂਰਾ ਸੈੱਟ ਆ।
ਠੀਕ ਆ। ਕਾਲੀ ਚੋਬਰ ਲੋਟ ਆ?
ਕਾਲੀ ਵੀ ਲੋਟ ਆ। ਕਾਲੀ ਨੂੰ ਕੀ ਹੋਣਾ?
ਆ ਗੱਦੇ ਬਸ ਰੱਖ। ਓਏ ਆ ਤੇ ਚੱਕ ਦੇ ਯਾਰ ਗੱਦੇ, ਸਾਈਡ ਤੇ ਲਾ ਦੇ। ਤੇ ਕਹਿੰਦੇ ਆ ਇਹਦੇ ਵਿੱਚ ਪੱਲੜ ਵਸਾ ਕੇ ਫਿਰ ਓਕੇ ਕੰਮ ਕਰ ਦੇਣਾ। ਕਿਉਂ ਕਾਲੀ?
ਕਾਲੀ ਰੱਸਾ ਦਾ ਛੱਡ ਦੇ। ਉਹ ਰੱਸਾ ਦਾ ਮਾਰ। ਕਾਲੀ ਖੜ ਜਾ, ਖੜ ਜਾ। ਓਏ ਇੰਨੀ ਦੂਰ ਨਾ ਕਰ।
ਸ਼ਾਇਦ। ਕਾਲੀ ਲੋਟ ਆ ਬਾਈ, ਕਾਲੀ। ਦਰਸ਼ਕਾਂ ਨੂੰ ਦੱਸ ਦੇ ਲੋਟ ਆ।
ਓਏ ਮੈਂ ਕਹਿੰਦਾ ਪਹਿਲਾਂ ਕਿਹੜਾ ਪਾਲਾ, ਫਿਰ ਬਾਅਦ ਚ ਨਿਕਲਾਂਗੇ।
ਹਾਂਜੀ ਬਾਬਿਓ, ਤੇ ਕਹਿੰਦੇ ਆਪਾਂ ਦਰੀਆਂ ਵਸਾਤੀਆਂ, ਪੂਰੀ ਓਕੇ ਕੰਮ ਕਰਤਾ। ਤੇ ਆ ਰੱਸੀ ਘਟ ਗਈ ਸੀ, ਨਵੀਂ ਲਿਆਂਦੀ ਮੁੰਡਿਆਂ ਨੇ, ਤੇ ਕੰਮ ਪੂਰਾ ਓਕੇ ਆ, ਠੀਕ ਆ। ਤੇ ਇਕੱਲੇ ਆਪਾਂ ਹੁਣ ਬੈਗ ਰੱਖਣ ਵਾਲੀ ਵਿੱਚ ਬਣਾਉਣੀ ਆ ਉਹ ਜਗ੍ਹਾ। ਕਾਲੀ ਕਹਿੰਦਾ ਮੈਨੂੰ ਦਿਮਾਗ ਬਾਅਦ ਚੋਂ ਲਾਉਂਗਾ ਮੈਂ, ਹੁਣ ਇੱਕ ਵਾਰ ਰੱਸੀਆਂ ਪਾ ਲੈਣ ਦੋ। ਚੋਟੀ ਦੇ ਮੁੰਡੇ ਸਾਰੇ ਪੂਰੀ ਜ਼ੋਰਾਂ ਤੇ ਸੇਵਾ ਚੱਲਦੀ ਕਹਿੰਦੇ। ਲਓ ਬਾਬੇ, ਕਹਿੰਦੇ ਪਰਾਲੀ ਹੋਰ ਪਾ ਕੇ ਲਿਆਂਦੇ ਆ ਮੁੰਡਿਆਂ ਨੇ। ਕਿਉਂ ਕਾਲੀ ਬਾਈ?
ਵੀਡੀਓ ਬਣਾਉਂਦਾ।
ਕਿਉਂ ਕਾਲੀ?
ਹਾਂ ਠੀਕ ਆ ਬਾਈ।
ਹੈਂ, ਮੂੰਹ ਕਾਲਾ ਆਈ ਜਾਂਦਾ ਓਏ।
ਕਾਲਾ ਹੀ ਆ ਮੁੰਡੇ ਹੀ ਕਾਲਾ।
ਓਕੇ ਬਾਈ।
ਓਕੇ ਆ। ਬਸ ਯਾਰ। ਆ ਫਿਰ ਇਹਦੇ ਵਿੱਚੋਂ ਇਧਰ ਨੂੰ ਸਾਈਡਾਂ ਨੂੰ ਉਹ ਕਰੋ। ਸਾਈਡਾਂ ਦੇ।
ਲਓ ਮੁੰਡੇ ਕਹਿੰਦੇ ਤਟਾਈ ਕਰਦੇ ਆ ਪੂਰੀ। ਆ ਦੇਖੋ ਜੀ, ਜਲ ਦੀ ਸੇਵਾ। ਬਸ ਬਸ ਜੀ ਬਸ, ਨਾੜਾ ਬਸ। ਲਓ ਬਾਬਿਓ, ਤੇ ਕਹਿੰਦੇ ਟਰੈਕਟਰ ਦਾ ਵੀ ਹੋ ਗਿਆ ਕੰਮ, ਤੇ ਇਧਰੋਂ ਕਹਿੰਦੇ ਟਰਾਲੇ ਦਾ ਵੀ ਕਰਤਾ। ਲਓ ਬਾਬਿਓ, ਆ ਨਵਾਂ ਲਾਤਾ ਕਹਿੰਦੇ ਪੋਸਟਰ ਮੁੰਡਿਆਂ ਨੇ। ਕਹਿੰਦਾ ਤੂੰ ਬਾਈ ਠੀਕ ਆ? ਓਕੇ ਆ ਕੰਮ। ਹੋਰ ਜੀ? ਤੇ ਇੱਧਰ ਕਹਿੰਦੇ ਕਾਲੀ ਚੋਬਰ ਬੈਠਾ।
ਉੱਤੇ ਸੁਣਦਾ ਨਹੀਂ ਓਏ, ਆ ਮੋਟਰ ਛੱਡ।
ਆਓ ਬਾਬਿਓ, ਕਹਿੰਦੇ ਸਾਰਾ ਉਹ ਬਣਾ। ਹੋਰ ਜੀ, ਸੈੱਟ ਹੋ ਜੀ?
ਹਾਂ ਜੀ, ਚੜ੍ਹਦੀ ਕਲਾ ਜੀ।
ਓਕੇ ਜੀ, ਰਿਪੋਰਟਾਂ ਟਰਾਲੀ ਦੀਆਂ?
ਹਾਂ ਜੀ।
ਠੀਕ ਆ, ਠੀਕ ਆ। ਇੱਧਰ ਗਿੱਲ ਪ੍ਰਧਾਨ ਵਰਗੇ ਬੈਠੇ ਆ। ਲਓ ਮੁੰਡੇ ਵਿੱਚ ਦੇਖ। ਕਿਉਂ ਕਾਲੀ? ਖੱਟਾ ਪਰਨਾ ਮੰਨਿਆ ਕਰ।
ਕਰਨਾ ਤਾਂ ਹੈਗਾ, ਹੁਣ ਰਹਿ ਗਿਆ ਪਹਿਲਾਂ ਪੰਡ ਚੱਕ ਲਿਆ ਕੱਖਾਂ ਦੀ।
ਠੀਕ ਆ। ਤੇ ਕਹਿੰਦੇ ਉਹ ਬੈਗਾਂ ਵਾਸਤੇ ਬਣਾ ਦੀਆਂ ਕਾਲੀ। ਠੀਕ ਆ, ਲੋਟ ਆ, ਲੋਟ ਆ।
ਆਈ ਨਾ ਕਹਿੰਦੇ।
ਆ ਸੂਈ ਦੇਖ ਲਈ, ਚਿੱਟੇ ਹੀ ਜਾਣਗੇ।
ਠੀਕ ਆ, ਠੀਕ ਆ।
ਭਾਂਡੇ ਭੁੰਡੇ ਚ ਲੋਟ ਰਹੇ।
ਹਾਂ।
ਕਈ ਸਾਲ ਹੋ ਗਏ ਜੀ।
ਤੇ ਇਧਰੋਂ ਆ ਲਾ ਤੇ ਪੋਸਟਰ ਕਹਿੰਦੇ ਮੁੰਡਿਆਂ ਨੇ, ਤੇ ਇੱਥੇ ਹੁਣ ਕਹਿੰਦੇ ਟਰਾਲੀ ਕੱਢਣ ਲੱਗਿਆ।
ਤੇ ਮੁੰਡਿਓ, ਤੁਹਾਨੂੰ ਅੱਜ ਦਾ ਵਲੌਗ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਸੁਣਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਮਿਲਦੇ ਆ ਮੁੰਡਿਓ ਫਤਿਹਗੜ੍ਹ ਸਾਹਿਬ ਚੱਲ ਕੇ, ਠੀਕ ਆ? 24 ਨੂੰ ਚੱਲਣਾ।